ਸਸਿਗਾ ਦੀ ਰੋਹਿੰਦਰ ਸਿੰਘ ਨਾਂਜੀ ਮੇਰਾ ਪਿੰਡ ਸ਼ੰਕਰਪੁਰ ਜੀ ਸਾਡੀ ਆਪਣੀ ਜ਼ਮੀਨ ਇੱਥੋਂ ਸ਼ੁਰੂ ਹੁੰਦੀ ਏ ਸਾਰੀ ਜ਼ਮੀਨ ਸਾਡੀ ਹੋਈ ਏ ਅਸੀਂ ਆਪ ਖੋਦ ਪਾਸ ਕਰਵਾਇਆ ਜੀ ਜੋ ਵੀ ਕਾਗਜ਼ ਜੋ ਪਿੰਡਾਂ ਦੇ ਸਾਈਨ ਕਰਵਾ ਕੇ ਵੀ ਸਾਡੇ ਦੋ ਪਿੰਡਾਂ ਨੂੰ ਆਪਜ ਲੰਘਣਾ ਸਾਨੂੰ ਸੌਖਾ ਹੋ ਜਾਏ ਇਸ ਕਾਜਵੇਸੀ 7-8 ਫੁੱਟ ਡੂੰਗਾ ਉਹ ਪਾਣੀ ਔਨ ਕਰਕੇ ਨਹੀਂ ਸੀ ਲੰਘਿਆ ਜਾਂਦਾ ਸਾਡੀਆਂ ਜ਼ਮੀਨਾਂ ਵੱਖਰੇ ਦੂਜੇ ਪਾਸੇ ਵੀ ਜਾਂਦੀਆਂ ਨੇ ਸਾਨੂੰ ਲੰਗਣਾ ਉਖਾ ਜਾਂਦਾ ਸੀ ਸ਼ਹਿਰ ਵੀ ਜਾਣਿਆ ਤਾਂ ਸਾਨੂੰ ਇਹੀ ਦਾ ਸੌਖਾ ਹੈ ਅਸੀਂ ਆਪ ਐਮਐਲ ਸਾਹਿਬ ਨੂੰ ਕਹਿ ਕੇ ਤੇ ਪੁਲ ਬਣਵਾਇਆ ਪਰ ਠੇਕੇਦਾਰ ਨੇ ਬੜੀ ਕਿਤਾਹੀ ਕੀਤੀ ਹੈ ਜੀ ਅਜੇ ਇੱਕਮੀ ਪਿਆ ਮੜਾ ਜਾ ਜੀ ਐਦਗੀ ਪਾਣੀ ਵੀ ਨਹੀਂ ਆ ਜੜਾਈ ਵਾਰ ਆਉਂਦਾ ਹੈ ਇੱਕਮੀ ਪਿਆ ਤੇ ਸਾਰਾ ਢਹਿ ਢੇਰੀ ਹੋ ਗਿਆ ਮੈਂ ਐਕਸ਼ਨ ਸਾਹਿਬ ਨਾਲ ਗੱਲ ਵੀ ਕਰੀਏ ਗੱਲ ਕੀਤੀ ਸੀ ਉਹ ਆਨੇ ਹਨ ਫੋਟੋਆਂ ਭੇਜੋ ਸਾਨੂੰ ਅਸੀਂ ਫੋਟੋਆਂ ਵੀ ਭੇਜੀਆਂ ਨੇ ਪਰ ਕੋਈ ਕਾਰਵਾਈ ਨਹੀਂ ਹੋਈ ਉਹਦੇ ਤੇ ਕਿਦਾਂ ਦੇਖੋ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਜਿਹੜੇ ਡਵੈਲਪ ਦੀ ਗੱਲ ਕਰਦੀ ਹੈ ਕੰਮ ਵੀ ਕਰ ਰਹੀ ਹੈ ਲੇਕਿਨ ਠੇਕੇਦਾਰ ਵੱਲੋਂ ਜਿਹੜਾ ਇਹਦੇ ਦੇ ਉਹ ਹਾਂਜੀ ਪਾਰਟੀ ਵੱਲੋਂ ਕੋਈ ਕਮੀ ਨਹੀਂ ਹੈਗੀ ਉਹਨਾਂ ਦਾ ਮਕਸਦ ਪੈਸੇ ਦੇਣਾ ਹੁੰਦਾ ਹੈ 80 ਲੱਖ ਰੁਪਏ ਸਾਡਾ ਇਹਦੇ ਤੇ ਪਾਸ ਕੀਤਾ ਤੁਸੀਂ ਆਪ ਦੇਖ ਸਕਦੇ ਹੋ ਵੀ 80 ਲੱਖ ਲੱਗਾ ਦਿੱਤੇ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਐ ਮਤਲਬ ਉੱਤੇ ਹੀ ਧਰ ਗਏ ਨੇ ਟਾ ਕੱਚੇ ਗੱੱਚੀ ਮਿੱਟੀ ਦੇ ਉੱਤੇ ਧਰ ਗਏ ਨੇ ਟਾ ਅਸੀਂ ਖੁਦ ਇਸ ਗੱਲ ਤੇ ਬੜੇ ਪਰੇਸ਼ਾਨ ਸੀ ਇਤਾਂ ਵੀਰ ਜੀਰਾਂ ਦੀ ਹਿੰਮਤ ਤੇ ਚਲੋ ਤੁਹਾਡੇ ਤੱਕ ਹੋਇਆ ਸੰਪਰਕ ਤਾਂ ਅਸੀਂ ਇਕੱਠੇ ਹੋ ਗਏ ਆ ਇਸ ਗੱਲ ਤੇ ਤੇ ਸਾਨੂੰ ਬਹੁਤ ਦੁੱਖ ਸੀ ਵੀ ਇਹਨਾਂ ਨੇ ਆ ਸਾਡੇ ਨਾਲ ਐਵੇਂ ਕੀਤਾ ਖਲਾਉਣਾ ਜਾਂ ਕੰਮ ਪਰ ਇਹਨਾਂ ਦਾ ਕਾਰਵਾਈ ਹੋਣੀ ਚਾਹੀਦੀ ਹੈ ਕਦੀ ਮੰਤਰੀ ਸਾਹਿਬ ਨਾਲ ਐਮ ਐਲ ਏ ਸਾਹਿਬ ਨਾਲ ਗੱਲਬਾਤ ਕੀਤੀ ਹਾਂ ਇਸ ਬਾਰੇ ਗੱਲਬਾਤ ਐਕਸ਼ਨ ਸਾਹਿਬ ਨਾਲ ਹੋ ਗਈ ਐਮ ਐਲ ਏ ਸਾਹਿਬ ਆਪਣੇ ਭਰਾ ਨੇ ਕੋਈ ਅਸੀਂ ਗੱਲ ਕੁਛ ਢਿਲੇ ਚੱਲਣ ਕਰਕੇ ਨਾ ਉਹਨਾਂ ਨਾਲ ਗੱਲਬਾਤ ਨਹੀਂ ਹੋਈ ਉਹਨਾਂ ਨੂੰ ਵੀ ਸਿਣਿਆ ਦੇਵਾਂਗੇ ਵੀ ਆਹ ਕੰਮ ਇੱਥੇ ਜਾਂਦੇ ਕੀਤਾ ਉਹਨਾਂ ਨੇ ਉਹਨਾਂ ਨੇ ਹੀ ਮੇਰੀ ਐਕਸ਼ਨ ਸਾਹਿਬ ਨਾਲ ਗੱਲ ਕਰਾਈ ਸੀ ਵੀ ਐਕਸ਼ਨ ਸਾਹਿਬ ਨੂੰ ਤੁਸੀਂ ਕਹੋ ਅਸੀਂ ਕਿਹਾ ਪਰ ਕੋਈ ਗੱਲਬਾਤ ਹੋਈ ਨਹੀਂ ਉੱਥੇ ਐਕਸ਼ਨ ਸਾਹਿਬ ਨੇ ਕੋਈ ਐਕਸ਼ਨ ਨਹੀਂ ਲਿਆ ਉਹਨਾਂ ਨੂੰ ਰਸਤਾ ਜਾਣ ਵਾਲਾ ਵੀ ਉਹ ਵੀ ਮਾੜੇ ਹਾਲਾਤ ਹੈ ਬਿਲਕੁਲ ਬਿਲਕੁਲ ਬਹੁਤ ਤੰਗ ਆ ਜੀ ਅਸੀਂ ਮੰਨ ਲਓ ਅਸੀਂ ਜੀਰੀਆਂ ਵੜਦਾਂਗੇ ਸਾਨੂੰ ਨਹੀਂ ਲੱਗਦਾ ਵੀ ਸਾਡੀਆਂ ਟਰਾਲੀਆਂ ਇਧਰ ਲੰਘਣਗੀਆਂ ਸਾਡੇ ਤੋਂ ਲੰਘੇ ਨਹੀਂ ਜਾਣਾ ਸਾਨੂੰ ਵਲ ਕੇ ਆਉਣਾ ਪੈਗਾ 6-7 ਕਿਲੋਮੀਟਰ ਉਤੋਂ ਦੀ ਜੀ ਪਹਿਲਾਂ ਕੀ ਹਾਲਾਤ ਸੀ ਤੇ ਪਹਿਲਾਂ ਤਾਂ ਇਹ ਸੀ ਜੀ ਵੇਖੋ ਰਾਜਵੇ ਸੀ ਲੰਘਿਆ ਨਹੀਂ ਸੀ ਜਾਂਦਾ ਪਾਣੀ ਹਰ ਟਾਈਮ ਗੰਦਾ ਉਤੋਂ ਲੰਘਦੇ ਲੰਘਦਾ ਸੀ ਅਸੀਂ ਇੱਕ ਦੂਜੇ ਇਧਰੋਂ ਆ ਜਾ ਨਹੀਂ ਸੀ ਸਕਦੇ ਇਸੇ ਕਰਕੇ ਐਮਐਲ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਸਾਡਾ ਪੁਲ ਬਣਾਓ ਸਾਨੂੰ ਲੰਘਣਾ ਔਖਾ ਹੈ ਉਹਨਾਂ ਨੇ ਤੁਹਾਡੇ ਸਾਹਮਣੇ ਸਾਰਾ ਕੁਝ ਦਿੱਤਾ ਹਨਾ 80 ਲੱਖ ਰੁਪਿਆ ਥੋੜਾ ਨਹੀਂ ਹੁੰਦਾ ਪਰ ਉਹਨਾਂ ਨੇ ਲਾਇਆ ਨਹੀਂ ਸਾਨੂੰ ਸਿਰਫ ਠੇਕੇਦਾਰ ਦੀ ਇੰਨੀ ਕਮੀ ਹੈ ਤੇ ਕੁਛ ਜਿਹੜੇ ਸਰਕਾਰੀ ਮਹਿਕਮੇ ਵਾਲੇ ਨੇ ਉਹ ਕਾਰਵਾਈ ਠੇਕੇਦਾਰ ਤੇ ਕਰਨੀ ਨਹੀਂ ਜਾਂਦੇ ਕਿਉਂਕਿ ਇਹਨਾਂ ਦੀ ਮਿਲੀ ਭੁਗਤ ਹੁੰਦੀ ਹੈ ਜੀ ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਹਾਂ ਮੈਂ ਅਸੀਂ ਗਏ ਵੀ ਸੀ ਸਾਡੇ ਪਿੰਡ ਦੇ ਕੁਦਰਤੀ ਮੰਡੀ ਬੋਰਡ ਨੇ ਕੰਮ ਕਰਿਆ ਸੀ ਅਸੀਂ ਤਾਂ ਵੀ ਗਏ ਸੀ ਪਰ ਫਿਰ ਵੀ ਉੱਥੇ ਕੋਈ ਸੁਨਵਾਈ ਕੋ ਨਹੀਂ ਆ ਕਿਉਂਕਿ ਇਹਨਾਂ ਦਾ ਆਪਸ ਵਿੱਚ ਮਿਲੀ ਭੁਗਤ ਹੈ ਹੀ ਹੈ ਜੀ ਹੁਣ ਇਹਦੇ ਤੇ ਤੁਸੀਂ ਆਪ ਵੇਖੀਏ ਇਹ ਵੀਡੀਓ ਬਣਾ ਵੀ ਲਓ ਅਸੀਂ ਖੜੇ ਵੀ ਹਾਂ ਅਸੀਂ ਦਾਵਾ ਕਰਦੇ ਹਾਂ ਵੀ ਹਾਂ ਇਹ ਪੁਲ ਕੋਈ ਮੇਰੇ ਖਿਆਲ ਜੇ ਜੇ ਹੀ ਹੈ ਜੇ 3 ਮਹੀਨੇ ਚੱਲੇ ਤੇ ਇਹਦੀ ਓਪਨਿੰਗ ਹੋ ਚੁੱਕੀ ਹੈ ਹਾਂਜੀ ਇਹਦੀ ਓਪਨਿੰਗ ਹੋ ਚੁੱਕੀ ਹੈ ਜੀ ਓਪਨਿੰਗ ਵੀ ਉਹ ਐ ਬਸ ਲਲੀਉਂ ਹੀ ਮਾਰ ਕੇ ਗਏ ਨੇ ਕੋਈ ਓਪਨਿੰਗ ਵਾਲੀ ਕੋਈ ਐਡੀ ਗੱਲ ਕੀਤੀ ਨਹੀਂ ਹੁੰਦਾ ਤੁਹਾਡੇ ਸਾਹਮਣੇ ਤੁਸੀਂ ਵੇਖੋ ਮਿੱਟੀ ਦੇ ਉੱਤੇ ਇੱਟਾਂ ਧਰੀਆਂ ਨੇ ਜੀ ਇਹ ਕਿਵੇਂ ਰਹੀ ਨਹੀਂ ਉਹਨਾਂ ਦਾ ਸਿਰਫ ਉਹਨਾਂ ਨੇ ਉਦਘਾਟਨ ਸ਼ੁਰੂ ਵਾਲੇ ਕੀਤਾ ਸੀ ਉਹ ਬੱਤਰ ਰੱਖਿਆ ਰੱਖਿਆ ਸੀ ਹੁਣ ਉਹ ਢਿੱਲੇ ਇਹੋ ਜਿਹੇ ਨੇ ਉਹਨਾਂ ਦੇ ਕੋਈ ਪ੍ਰੋਬਲਮ ਜਲਦੀ ਪਈਏ ਘੱਟੋ ਘੱਟ 2 ਮਹੀਨੇ ਹੋ ਗਏ ਨੇ ਉਹ ਮਿਲ ਵੀ ਨਹੀਂ ਪਾ ਰਹੇ ਆਮ ਜਨਤਾ ਨੂੰ ਸਾਨੂੰ ਆ ਬੜੀ ਦਿੱਕਤ ਆਉਂਦੀ ਏ ਇਸ ਗੱਲ ਦੀ ਠੀਕ ਹੈ ਬਾਕੀ ਇਹ ਵਿਭਾਗ ਦੇ ਕੰਮ ਹੈ ਉਹਨਾਂ ਨੇ ਬਹੁਤ ਖਰਾਬੀ ਕੀਤੀ ਹੈ ਜੀ ਠੀਕ ਹੈ ਧੰਨਵਾਦ ਜੀ ਗੁਰਮੀਤ ਸਿੰਘ ਹੈ ਜੀ ਤੇ ਮੇਰੀ ਗੌਸਪੁਰ ਪਿੰਡ ਦੇ ਵਿੱਚ ਮੇਰੀ ਜ਼ਮੀਨ ਹੈ ਇਹ ਮਾਮਲਾ ਕੀ ਹੈ ਜਿਹੜਾ ਮੁਹੱਲਾ ਪੂਰਾ ਇਕੱਠਾ ਹੋਇਆ ਤੁਹਾਡੇ ਪਿੰਡ ਦੇ ਜੀ ਜੀ ਇਹ ਬਹੁਤ ਵੱਡਾ ਮਾਮਲਾ ਹੈ ਜੀ ਇਹ ਤੁਸੀਂ ਪਿੱਛੇ ਦੇਖ ਸਕਦੇ ਹੋ ਬੋਰਡ ਲੱਗਿਆ ਹੋਇਆ ਹੈ ਇੱਥੇ ਹਰਮੀਤ ਸਿੰਘ ਪਠਾਨ ਮਾਜਰਾ ਜੀ ਨੇ ਇੱਥੇ ਨੀ ਪੱਥਰ ਰੱਖਿਆ ਸੀਗਾ ਇਸ ਪੁਲ ਦਾ 80 ਲੱਖ ਦੀ ਲਾਗਤ ਨਾਲ ਜਿਹੜੇ ਠੇਕੇਦਾਰ ਨੇ ਬਣਾਇਆ ਉਹਨੇ ਮੇਰੀ ਜ਼ਮੀਨ ਦੇ ਵਿੱਚੋਂ ਮਿੱਟੀ ਲੈ ਕੇ ਤੇ ਇਹਨੂੰ ਤਿਆਰ ਕੀਤਾ ਜਿਹਦੇ ਸਬੰਧ ਚ ਮੈਂ ਅਪਲੀਕੇਸ਼ਨ ਦਿੱਤੀ ਹੋਈ ਹੈ ਤੇ ਇਹ ਜੋ ਪੁਲ ਬਣਿਆ ਹੈ ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਟੋਏ ਪੈ ਚੁੱਕੇ ਨੇ ਅਜੇ ਇਹਦਾ ਉਦਘਾਟਨ ਰਸਮੀ ਉਦਘਾਟਨ ਨਹੀਂ ਤੇ ਇਹਦੇ ਵਿੱਚ ਜਿਹੜਾ ਹੁਣ ਕਿਸੇ ਵੇਲੇ ਵੀ ਇੱਥੇ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ ਇਹਦੇ ਸਬੰਧ ਦੇ ਵਿੱਚ ਆਪਣਾ ਸਾਡੇ ਵੀਰਜੀ ਨੇ ਉਹਨਾਂ ਨੇ ਐਕਸ਼ਨ ਸਾਹਿਬ ਨਾਲ ਵੀ ਗੱਲ ਕੀਤੀ ਸੀ ਲੇਕਿਨ ਉਹ ਉਹਨਾਂ ਨੇ ਕੋਈ ਗੱਲ ਨੂੰ ਗੋਲਿਆ ਨਹੀਂ ਹੁਣ ਕਿਸੇ ਵੇਲੇ ਵੀ ਇੱਥੇ ਜੋ ਹੈ ਇੱਕ ਵੱਡਾ ਹਾਦਸਾ ਹੋ ਸਕਦਾ ਜੇ ਕੋਈ ਟਰੈਕਟਰ ਨੰਗ ਭਰ ਕੇ ਨੰਗੇ ਜਾਂ ਕੋਈ ਵੀ ਕੋਈ ਬੱਚੇ ਕੋਈ ਭਰਚੀ ਨੰਗੇ ਤੇ ਹੋ ਸਕਦਾ ਹੈ ਤੇ ਕੀ ਕਹਿੰਦੇ ਹੋ ਕਿ ਜਿੱਦਾਂ ਸਰਕਾਰ ਵੱਲੋਂ ਪੈਸਾ ਲਾਇਆ ਗਿਆ ਲੇਕਿਨ ਠੇਕੇਦਾਰ ਵੱਲੋਂ ਜਿਹੜਾ ਹੁਣ ਤੁਸੀਂ ਕਹਿ ਰਹੇ ਹੋ ਜਿੱਦਾਂ ਇਹ ਓਪਨਿੰਗ ਵੀ ਨਹੀਂ ਹੋਈ ਤੇ ਟੈ ਗਿਆ ਕੀ ਲੱਗਦਾ ਮਟੀਰੀਅਲ ਵਗੈਰਾ ਕੀ ਹੈ ਜੀ ਇਹਦੇ ਵਿੱਚ ਮਟੀਰੀਅਲ ਜਿਹੜਾ ਹੈ ਮੈਨੂੰ ਤਾਂ ਕੁਝ ਲੱਗਦਾ ਦਿਖਦਾ ਨਹੀਂ ਥੱਲੇ ਮਿੱਟੀ ਹੈ ਜੀ ਉਹ ਵੀ ਪੋਲੀ ਹੈ ਔਰ ਉੱਪਰ ਉਹਨਾਂ ਨੇ ਟੈਲਾ ਲੋਕ ਟੈਲਾ ਲਾਈਆਂ ਹੋਈਆਂ ਨੇ ਜਿਹੜੀਆਂ ਕੀ ਗੱਭ ਰਹੀਆਂ ਨੇ ਅਜੇ ਤਾਂ بارش ਵੀ ਨਹੀਂ ਪਈ ਤੇ ਚੱਜ ਨਾਲ ਪਟਿਆਲੇ ਚ ਔਰੇ ਏਰੀਆ ਹੜ ਦਾ ਏਰੀਆ ਹੜ ਹੜ ਦਾ ਇਲਾਕਾ ਹੈ ਇੱਥੇ ਤਕਰੀਬਨ ਹਰ ਬਾਰ ਤਕਰੀਬਤ 3-4 ਦਿਨ ਪੁੱਟ ਪਾਣੀ ਆਉਂਦਾ ਹੈ ਇਸ ਵਾਰੀ ਉਹ ਪਾਣੀ ਵੀ ਨਹੀਂ ਆਇਆ ਇਹਦੇ باوجود ਹੀ ਪੁੱਲ ਬਣਾਣਾ ਸ਼ੁਰੂ ਹੋ ਗਿਆ ਜੀ ਲੇਕਿਨ ਜਿੱਦਾਂ ਤੁਸੀਂ ਕਹਿ ਰਹੇ ਹੋ ਜ਼ਮੀਨ ਮੇਰੀ ਹੈ ਤੁਸੀਂ ਤਾਂ ਓਬਜੈਕਸ਼ਨ ਨਹੀਂ ਕੀਤਾ ਸੀ ਪੁੱਲ ਬਣਾਉਣ ਵਾਸਤੇ ਜੀ ਬਿਲਕੁਲ ਮੈਂ ਦੋ ਕਾਰਨਾ ਕਰਕੇ ਨਹੀਂ ਬੋਲਿਆ ਜੀ ਇੱਕ ਤਾਂ ਇਹ ਰੋਜ਼ ਰਾਹ ਹੈ ਇਹ ਦੋ ਪਿੰਡਾਂ ਨੂੰ ਜੋੜਦਾ ਹੈ ਜਿਹਦੇ ਕਰਕੇ ਮੇਰਾ ਵੀ ਇਹ ਵਿਚਾਰ ਬਣਿਆ ਕਿ ਇਹ ਇੱਕ ਸਮਾਜਿਕ ਚੀਜ਼ ਹੈਗੀ ਹੈ ਤੇ ਆਪਾਂ ਇਹਦੇ ਚ ਉਲਟਾ ਸਾਥ ਦਈਏ ਕਿਉਂਕਿ ਬਾਅਦ ਵਿੱਚ ਮੈਂ ਗਵਰਨਮੈਂਟ ਤੋਂ ਕਲੇਮ ਕਰ ਸਕਦਾ ਲੇਕਿਨ ਇਹ ਰਾਹ ਬੰਦ ਕਰ ਇਹ ਤੁਸੀਂ ਗਲਵਾਲੇ ਮੰਤਰੀ ਸਾਹਿਬ ਨਾਲ ਕਦੀ ਗੱਲ ਕੀਤੀ ਸੀ ਐਮ ਐਲ ਏ ਸਾਹਿਬ ਨਾਲ ਐਮ ਐਲ ਏ ਸਾਹਿਬ ਨੂੰ ਮੈਂ ਆਪ ਜਿਹੇ ਚੈਨਲ ਰਾਹੀਂ ਇੱਕ ਵਾਰ ਸੁਨੇਹਾ ਲਾਣਾ ਚਾਹਨਾ ਕਿ ਹਰਮੀਤ ਸਿੰਘ ਪਠਾਨ ਮੱਜਰਾ ਜੀ ਇੱਕ ਸਮਾਜ ਸੇਵੀ ਔਰ ਬਹੁਤ ਉੱਗੇ ਹੋਏ ਇਹ ਹੈਗੇ ਨੇ ਇਹਨਾਂ ਨੇ ਜੋ ਇੱਥੇ ਸਰਪੰਚ ਬਣਾਇਆ ਹੈ ਨਾਮ ਕੀ ਸੀ ਦਾ ਮਨਜਿੰਦਰ ਮਨਜਿੰਦਰ ਸਿੰਘ ਠੀਕ ਹੈ ਉਹ ਉਹ ਉਹਨਾਂ ਦਾ ਨਾਮ ਖਰਾਬ ਕਰ ਰਿਹਾ ਜਿਸ ਸਾਹਿਬ ਨਾਲ ਆ ਇੱਥੇ ਕਿਉਂਕਿ ਉਹਦੇ ਉਹਦੇ ਜਿਹੜੀ ਹੈਗੀ ਹੈ ਆਪਣਾ ਉਹਦੇ ਦੇਖ ਰੇਖ ਚ ਇਹ ਬੰਦ ਰਿਹਾ ਔਰ ਉਹਨੇ ਥਾਣੇ ਜਾ ਕੇ ਜਦੋਂ ਮੈਂ ਉਹਨੂੰ ਕਿਹਾ ਵੀ ਆਹ ਮੇਰਾ ਜੋ ਤੁਸੀਂ ਮਿੱਟੀ ਚੁੱਕੀ ਇੱਥੋਂ ਦੀ ਮੈਂ ਜਦ ਠੇਕਦਾਰ ਸਾਹਿਬ ਨੂੰ ਕਿਹਾ ਕਿ ਤੁਸੀਂ ਇਹ ਕਿੰਨੀ ਮਿੱਟੀ ਚੁੱਕੀ ਗਈ ਤੁਹਾਡੀ ਤਕਰੀਬਨ ਜੀ ਮੇਰੀ ਇਸ ਧਰਤੀ ਚੋਂ ਐਸਟੀਮੇਟਡ ਕੋਈ 15 ਕ ਟਿਪਰ ਚੁੱਕੇ ਗਏ ਨੇ ਜੀ 6 ਫੁੱਟ ਡੂੰਘਾ 7 ਫੁੱਟ ਡੂੰਘਾ ਔਰ 60 ਫੁੱਟ ਲੰਬਾ ਔਰ 30 ਫੁੱਟ ਚੌੜਾ ਪਾੜ ਪਾਤਾ ਗਿਆ ਜੀ ਮੇਰੇ ਕੋਲ ਜ਼ਮੀਨ ਦੇ ਮੇਰੀ ਚ ਮੈਂ ਰਕਬਾ ਘਟਾਤਾ ਗਿਆ ਜੀ ਸੋ ਮੈਂ ਪਠਾਨ ਮਾਲ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਉਹ ਬਹੁਤ ਵਧੀਆ ਬੰਦੇ ਨੇ ਆਪਣੇ ਬੰਦੇ ਦੇਖ ਕੇ ਚੁਣਨ ਨਹੀਂ ਤਾਂ ਇਹ ਉਹਨਾਂ ਨੂੰ 네ਗੇਟਿਵ ਮਾਰਕਿੰ ਹੁਣ ਕੀ ਸਪੋਰਟ ਕੀ ਪਿੰਡ ਵਾਲੇ ਦਾ ਕੀ ਰਣਨੀਤੀ ਪਿੰਡ ਵਾਲੇ ਜੀ ਇਸ ਸਬੰਧੀ ਬਹੁਤ ਚਿੰਤਤ ਨੇ ਕਿਉਂਕਿ ਇਹ ਇੱਕੋ ਰਾਹ ਜਿਹੜਾ ਦੋ ਪਿੰਡਾਂ ਨੂੰ ਜੋੜਦਾ ਹੈ ਔਰ ਕਿਸੇ ਵੇਲੇ ਵੀ ਇੱਥੇ ਹਾਦਸਾ ਹੋ ਸਕਦਾ ਹੈ ਪਿੰਡ ਵਾਲਿਆਂ ਦੀ ਪੁਰਜੋਰ ਅਪੀਲ ਹੈ ਇੱਥੇ ਪਿੰਡ ਵਾਲੇ ਦੇ ਆਪਣਾ ਮੈਂਬਰ ਸਾਹਿਬ ਵੀ ਆਏ ਨੇ ਇਧਰ ਗੌਂਸਪੁਰ ਸਾਹਿਬ ਦੇ ਸਰਪੰਚਾ ਜਿਹੜਾ ਹੈਗੇ ਉਹ ਵੀ ਆਏ ਹੋਏ ਨੇ ਇਹ ਸਾਰੇ ਤਕਰੀਬਨ ਜਿਹੜੇ ਨੇ ਇਸ ਚੀਜ਼ ਨੂੰ ਚਿੰਤਤ ਲੈ ਕੇ ਲੈਲੇ ਹਾਲਾਤ ਕਿਦਾਂ ਸੀ ਇਧਰ ਜਿੱਦਾਂ ਦੇ ਪੁੱਲ ਬਣਨ ਤੋਂ ਪਹਿਲਾਂ ਹਾਲਾਤ ਕੀ ਸੀ ਇੱਥੇ ਦੀ ਇੱਕ ਰਸਮੀ ਕੋਈ ਮਤਲਬ ਇੱਕ ਲੈਂਟਰ ਜਿਹਾ ਪਾ ਕੇ ਪੁੱਲ ਬਣਾਇਆ ਸੀ ਜਿਹੜਾ ਕਿ ਬਾਰਿਸ਼ਾਂ ਦੇ ਇਥੇ ਬੋਰਡ ਵੀ ਲੱਗਿਆ ਹੋਇਆ ਇਥੇ ਕਰਕੇ 70 ਫੁੱਟ ਡੂੰਘੇ ਦਾ ਸੋ ਉਹਦੇ ਕਰਕੇ ਫਿਰ ਇਹ ਵਿਚਾਰ ਬਣਾਇਆ ਗਿਆ ਤਾਂ ਪਠਾਨਵਾਦ ਸਾਹਿਬ ਨੇ ਬੜੀ ਮਿਹਰਬਾਨੀ ਕੀਤੀ ਇਸ ਪਿੰਡ ਤੇ ਜਿਹੜਾ ਕਿ ਪੁਲ ਬਣਾਇਆ ਲੇਕਿਨ ਪੁਲ ਨੂੰ ਦਿਲੋਂ ਨਹੀਂ ਬਣਾਇਆ ਗਿਆ ਡਿਪਾਰਟਮੈਂਟ ਨੇ ਬਹੁਤ ਬੇਈਮਾਨੀ ਕੀਤੀ ਹੈ ਕਰਪਸ਼ਨ ਕੀਤੀ ਹੈ ਇਹ ਰਹਾ ਬਹੁਤ ਡੂੰਘਾਈ ਤੇ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਔਰ ਜਿਹੜੇ ਵੀ ਇਹਦੇ ਨਾਲ ਨੇ ਚਾਹੇ ਕੋਈ ਰਾਜਨੀਤਿਕ ਬੰਦਾ ਹੈ ਚਾਹੇ ਕੋਈ ਸਰਕਾਰੀ ਬੰਦਾ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬ੍ਰਹਮਜੇ ਸਿੰਘ ਜੀ ਪਿੰਡ ਦਾ ਸਰਪੰਚ ਹੈ ਜੀ ਕਿਦਾਂ ਦੇਖਦੇ ਹੋ 80 ਲੱਖ ਦੀ ਜਿਹੜੀ ਦੋ ਪਿੰਡਾਂ ਨੂੰ ਜੋੜਨ ਵਾਲੀ ਪੁਲ ਬਣਿਆ ਲੇਕਿਨ ਉਹਦੇ ਮਾੜੇ ਹਾਲਾਤ ਹੈ ਮੈਂ ਤਾਂ ਰੱਦ ਪਰਸੋਂ ਮੈਂ ਲੰਘਿਆ ਅੱਜ ਦੀ ਪਰਸੋਂ ਮੈਂ ਦੇਖ ਕੇ ਹੈਰਾਨ ਸੀ ਬਣਿਆ ਕਦੋਂ ਤੇ ਢੈਂ ਕਦੋਂ ਲੱਗ ਪਿਆ ਕਿੰਨਾ ਚਿਰ ਹੋਇਆ ਜੀ ਬਣਿਆ ਨੂੰ ਤਾਂ ਮੇਰੇ ਖਿਆਲ 15-20 ਦਿਨ ਹੀ ਹੋਏ ਸੀ ਕਲੀਅਰ ਹੋਣ ਨੂੰ 15-20 ਦਿਨ ਹੀ ਕਲੀਅਰ ਹੋਇਆ ਮਦਰ ਹੋਇਆ ਤੇ ਢੈਂ ਪਹਿਲੂ ਲੱਗਿਆ ਜੀ ਤਾਂ ਬਰਸਾਤਾਂ ਵੀ ਨਹੀਂ ਪਈਆਂ ਇੰਨੀਆਂ ਤੇ ਠੇਕੇਦਾਰਾਂ ਦਾ ਬਹੁਤ ਬੁਰਾ ਹਲ ਕੀਤਾ ਜੀ ਇਹਨਾਂ ਨੇ ਕਿੰਨੇ ਕਿੰਨੇ ਲੱਖ ਦਾ ਪੁਲ ਦਾਂ ਇਹਦਾ 80 ਲੱਖ ਦਾ ਪ੍ਰੋਜੈਕਟ ਸੀ ਕੀ ਲੱਗਦਾ ਤੁਹਾਡੇ ਲੰਘਿਆ ਇੱਥੇ ਪੈਸੇ ਵੀ ਨਹੀਂ ਲੱਗਦੇ ਜੀ ਇਹ ਸ ਇਸ ਸਾਹਮਣੇ ਅਸੀਂ ਦੇਖ ਕੇ ਜਦੋਂ ਬਣਾਉਂਦੇ ਸੀ ਅਸੀਂ ਉਦੋਂ ਹੈਰਾਨ ਸੀ ਕਿਉਂਕਿ ਪਿੰਡਾਂ ਵਾਲਿਆਂ ਦਾ ਕਹਿੰਦਾ ਕਿ ਪਹਿਲਾਂ ਵੀ ਜਿਹੜੇ ਮਾੜੇ ਹਾਲਾਤ ਸੀ ਉਹ ਵੀ ਮਾੜੇ ਹਾਲਾਤ ਪਹਿਲਾਂ ਤਾਂ ਚਲੋ ਪਾਣੀ ਥੱਲੇ ਉਹਨਾਂ ਪਾਈਪ ਪਾ ਕੇ ਪਾਣੀ ਲਗਾਇਆ ਸੀ ਉਦੋਂ ਪੁਲ ਬਣਾਤਾ ਸੀ ਉਦੋਂ ਤਾਂ ਲੰਘ ਹੀ ਨਹੀਂ ਸਕਦੇ ਪੈਦਲ ਅਸੀਂ ਲੰਘ ਹੀ ਨਹੀਂ ਸਕਦੇ ਨਾ ਜਾ ਸਕਦੇ ਸੀ ਮੋਟਰਸਾਈਕਲ ਸਾਡੇ ਅੱਧੇ ਦੇ ਮੋਟਰਸਾਈਕਲ ਡੁੱਬ ਜਾਂਦੇ ਸੀ ਹੁਣ ਵੀ ਬੰਦ ਹੋ ਗਿਆ ਹੁਣ ਵੀ ਉਹੀ ਸਾਹਬ ਹੋ ਗਿਆ ਜੀ ਜੇ ਉਹ ਟਹਿ ਗਿਆ ਤੇ ਫਿਰ ਤਾਂ ਉਹ ਬੁਰਾ ਉਹ ਤੋਂ ਵੀ ਜ਼ਿਆਦਾ ਬੁਰਾ ਸ਼੍ਰੀ ਸਾਹਿਬ ਜਾਂ ਐਮਐਲਏ ਸਾਹਿਬ ਨਾਲ ਐਮਐਲਏ ਸਾਹਿਬ ਕੋਲ ਤਾਂ ਨਹੀਂ ਜਾਇਆ ਗਿਆ ਜੀ ਐਮਐਲਏ ਸਾਹਿਬ ਨੇ ਕੋਈ ਇਹੋ ਜੀ ਗੱਲ ਕੀਤੀ ਕੱਲ ਪਰਸੋਂ ਹੀ ਦੇਖਿਆ ਮੈਂ ਤਾਂ ਮੈਂ ਤਾਂ ਰਾਤੀ ਇਹਨਾਂ ਬਾਈ ਜੀ ਦਾ ਉਸ ਨੂੰ ਦਿੱਤਾ ਮੈਂ ਯਾਰ ਮੈਂ ਕਹ ਪਰਸੋਂ ਹੀ ਲੰਘ ਕੇ ਗਿਆ ਜੀ ਇਹ ਤਾਂ ਢਾਂ ਨ ਵੀ ਲੱਗ ਪਿਆ ਨੀਚੇ ਇਦਾਂ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਮੈਂ ਆਪਣੀ ਕੁਆਲਿਟੀ ਦੀ ਦੋਦਾ ਉਹਦੇ ਚ ਘਟ ਉਹਦੇ ਚ ਘਟ ਕਸੂਰ ਹੈ ਜੀ ਆਮ ਆਦਮੀ ਪਾਰਟੀ ਦਾ ਕੀ ਖੋਰ ਹੋ ਆਮ ਆਗੂਦਾਰ ਵੱਲੋਂ ਇੰਨਾ ਕੀ ਕਰ ਰਹੇ ਹੋ ਵੱਧਣੀ ਚਾਹੀਦੀ ਇਹਨਾਂ ਨੂੰ ਜਰੂਰ ਤੁਸੀਂ ਆਪਣੇ ਵੱਲੋਂ ਕੋਈ ਮਤਾ ਪਾਉਗੇ ਜਾਂ ਦੋਗੇ ਕੁਝ ਮੰਨ ਦੇ ਦਾਂਗੇ ਮਤਾ ਜੀ ਪਾ ਕੇ ਜੀ ਜੀ ਕਿਉਂ ਨਹੀਂ ਦਿਆਂਗੇ ਰੇੜੀ ਲੈ ਕੇ ਜਾ ਰਿਹਾ ਮੈਂ ਰੇੜੀ ਵਿੱਚ ਖੁੱਭ ਗਈ ਮੇਰੀ ਬਾਬਾ ਜੀ ਕਿਦਾਂ ਦਾ ਤੋ ਨਵਾਂ ਪੁਲ ਬਣਿਆ ਤੁਹਾਡੀ ਰੇੜੀ ਤੇ ਨਵਾਂ ਬਣਿਆ ਤੇ ਅੰਨਵੇਂ ਦੀ ਹਾਲਤ ਕੀ ਬਣੀ ਹੈ ਜੀ ਕਿੰਨੇਵੇਂ ਦੀ ਹਾਲਤ ਕੀ ਬਣੀ ਹੈ ਸਰਕਾਰ ਵੱਲੋਂ ਪੈਸੇ ਲਾਏਗੇ ਠੇਕੇਦਾਰ ਵੱਲੋਂ ਵਧੀਆ ਮਾਲ ਲਾਏ ਇਹ ਮਾਲ ਲੱਗਾ ਤਾਂ ਫਿਰ ਰਾਹ ਸਿੱਧਾ ਹੋ ਜਾਣਾ ਰੇੜੀ ਕਿਉਂ ਟੱਕਦੀ ਮੇਰੀ ਖਾਲੀ ਸੀ ਰੇੜੀ ਖਾਲੀ ਹੈ ਜੀ ਖਾਲੀ ਜੀ ਖਾਲੀ ਹੈ ਕੋਈ ਰਾਤ ਨੂੰ ਵੀ ਹਾਦਸਾ ਹੋ ਸਕਦਾ ਇੱਥੇ ਹੋ ਸਕਦਾ ਜੀ ਕੋਈ ਬੰਦਿਆ ਪੀਤੀ ਪੂਤੀ ਉਹਦੇ ਕਿੰਨੇ ਨਾਲੇ ਮਾ ਗਿਰ ਗਿਆ ਥਾਲਾ ਕੌਣ ਜੀ ਬਿਮਾਰ ਬਣੇ ਪਹਿਲਾਂ ਵੀ ਹਾਦਸੇ ਹੋਏ ਆ ਇੱਥੇ ਹਾਂ ਦੋ ਗੱਡੀਆਂ ਡਿੱਗੀਆਂ ਪਹਿਲੇ ਹਾਂ ਪਹਿਲਾਂ ਹਾਂ ਇਹ ਪੁੱਲੋਂ ਬਣਨ ਤੋਂ ਪਹਿਲਾਂ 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 ਤੇ ਹੁਣ ਵੀ ਹਾਲਾਤ ਹੋਈ ਆ ਹੁਣ ਫਿਰ ਤੇ ਜ਼ਿਆਦੀ ਡਿੱਗਣ ਗਿਆ ਮੈਂ ਕਾ ਹਾਲਾਤ ਪਹਿਲੇ ਵਾਰ ਗਈ ਹੈ ਹਾਂ ਪਹਿਲੇ ਵਾਰ ਗਈ ਵਾ ਨਾਮ ਦਾ ਨਵਾਂ ਪੁਲ ਹੈ ਇੰਦਾਂ ਦਾ ਹਾਲਤ ਬਣੀ ਸਾਰੇ ਗਰੇ ਗੁਰੇ ਪਿਆ ਸਾਰੇ ਜਗ੍ਹਾ ਜਗ੍ਹਾ ਤੋਂ ਟੁੱਟਿਆ ਪਿਆ ਪੁਲ ਹਾਂਜੀ ਜਗ੍ਹਾ ਜਗ੍ਹਾ ਤੋਂ ਧਸਿਆ ਪਿਆ ਪੂਰਾ ਸਾਰਾ ਗਿਰੇ ਵਾਲਾ ਦੇਖ ਲੋ ਜੀ ਸਾਰਾ ਗਰੇ ਪਿਆ ਸਾਰੇ